ਖੇਮਕਰਨ ਦੇ ਪਿੰਡ ਮਾੜੀ ਮੇਘਾ ਦੇ ਵਿੱਚ ਦੋ ਧਿਰਾਂ ਵਿਚਾਲੇ ਗੋਲੀਆਂ ਚੱਲੀਆਂ, ਤਿੰਨ ਘਰ ਗੋਲੀ ਦੇ ਸ਼ਿਕਾਰ ਬਣ ਗਏ। ਕੋਈ ਵੀ ਜਾਨੀ ਨੁਕਸਾਨ ਹਾਲਾਂਕਿ ਨਹੀਂ ਹੋਇਆ, ਪਰ ਦੇਰ ਸ਼ਾਮ ਦੋ ਧਿਰਾਂ ਦੇ ਵਿਚਾਲੇ ਝੜਪ ਦੇਖਣ ਨੂੰ ਮਿਲੀ। ਜਗਦੀਸ਼ ਸਿੰਘ ਨੇ ਦੱਸਿਆ ਹੈ ਕਿ ਰਾਤ ਕਰੀਬ 12 ਵਜੇ ਉਹਨਾਂ ਦਰਮਿਆਨੀ ਮਾਮੂਲੀ ਲੜਾਈ ਹੋਈ ਤਾਂ ਗੋਲੀਆਂ ਬਾਅਦ ਦੇ ਵਿੱਚ ਚਲਾਈਆਂ ਗਈਆਂ। ਉਹਨਾਂ ਗੇਟ ਤੇ ਗੋਲੀਆਂ ਦੇ ਨਿਸ਼ਾਨ ਦਿਖਾਉਂਦੇ ਹੋਏ ਕਿਹਾ ਕਿ ਸਾਡੇ ਦੋਵਾਂ ਘਰਾਂ ਦੇ ਕਰੀਬ 25 ਤੋਂ 30 ਗੋਲੀਆਂ ਚਲਾਈਆਂ ਗਈਆਂ ਨੇ ਤੇ ਇਸ ਦੇ ਕਰਕੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਵੀ ਪਾਇਆ ਜਾ ਰਿਹਾ ਹੈ। ਇਸ ਮਾਮਲੇ ਦੇ ਵਿੱਚ ਦੂਸਰੀ ਧਿਰ ਸੁਖਬੀਰ ਸਿੰਘ ਨੇ ਦੱਸਿਆ ਹੈ ਕਿ ਉਸ ਦੀ ਨਵੀਂ ਥਾਰ ਗੱਡੀ ਦੀ ਭੰਨਤੋੜ ਕਰਨ ਤੋਂ ਬਾਅਦ ਰਾਤ 10:30 ਵਜੇ ਕੁਝ ਪਿੰਡ ਵਾਸੀਆਂ ਨੇ ਉਸ ਦੇ ਘਰ ਤੇ ਗੋਲੀਆਂ ਨਾਲ ਹਮਲਾ ਕਰ ਦਿੱਤਾ, ਜਿਸ ਵਿੱਚ 20 ਤੋਂ 22 ਗੋਲੀਆਂ ਚਲਾਈਆਂ ਗਈਆਂ। ਥਾਣਾ ਖਾਲੜਾ ਦੇ ਜਾਂਚ ਅਧਿਕਾਰੀ ਸਹਾਰੀ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਘਟਨਾ ਦਾ ਜਾਇਜ਼ਾ ਲਿਆ ਹੈ, ਡੀਵੀਆਰ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਪਿੰਡ ਮਾੜੀ ਮੇਘਾ ਹੈ। ਇਹ ਕਰੀਬ ਰਾਤ 12 ਵੱਜ ਕੇ 5-4 ਮਿੰਟ ਤੇ ਕੁਝ ਬੰਦੇ ਆਏ ਆ, ਜਿਨ੍ਹਾਂ ਦੇ ਵਿੱਚੋਂ ਦੋ ਬੰਦੇ ਤੇ ਇੱਥੇ ਹੈਗੇ ਆ, ਇੱਕ ਮਨਦੀਪ ਸਿੰਘ ਆ, ਇੱਕ ਸੁਖਬੀਰ ਸਿੰਘ ਆ, ਤੇ ਕੋਈ ਦੋ ਉਹਨਾਂ ਦੇ ਨਾਲ ਕੋਈ 8-7 ਬੰਦੇ ਜਿਹੜੇ ਅਣਪਛਾਤੇ ਆ। ਉਹਨਾਂ ਨੇ ਆਣ ਕੇ ਰਾਤ ਇੱਥੇ ਆਪਣੇ ਭਰਾ ਚਾਚੇ ਦੇ ਬੇਟਾ ਜਗਦੀਸ਼ ਸਿੰਘ ਆ, ਇਹਦੇ ਘਰ ਦੇ ਵਿੱਚ ਕੋਈ 14-15 ਫਾਇਰ ਇਹਦੇ ਘਰ ਮਾਰੇ ਆ। ਆਪਣਾ ਘਰ ਇੱਧਰ ਅੱਡੇ ਤੇ ਆ, 6-7 ਭਾਜੀ ਆਪਣੇ ਘਰ ਕੁਛ ਫਾਇਰ ਇਹਨਾਂ ਬੰਦਿਆਂ ਮਾਰੇ ਆ। ਸਵਿਫਟ ਗੱਡੀ ਤੇ ਆਏ ਆ ਇਹ। ਮਨਦੀਪ ਸਿੰਘ ਤੇ ਇਹਦਾ ਭਰਾ ਨਾਲ ਸੁਖਬੀਰ ਸਿੰਘ ਤੇ ਨਾਲ ਕੁਛ 8-7 ਬੰਦੇ ਅਣਪਛਾਤੇ ਆ।
ਤੇ ਵਜ੍ਹਾ ਕੀ ਹੈ?
ਵਜ੍ਹਾ ਜੀ ਇਹ ਸ਼ਾਮੀ ਕੋਈ ਆਪਸ ਦੇ ਵਿੱਚ ਇਹਨਾਂ ਦਾ ਗੱਡੀਆਂ ਦਾ ਹੋਇਆ ਸੀ ਐਕਸੀਡੈਂਟ ਛੋਟਾ ਜਿਹਾ ਅੱਡੇ ਤੇ। ਮਨਦੀਪ ਸਿੰਘ ਕੋਲ ਥਾਰ ਗੱਡੀ ਸੀ ਤੇ ਆਪਣਿਆਂ ਕੋਲ ਇਹਨਾਂ ਕੋਲ ਵਰਨਾ ਗੱਡੀ ਸੀ। ਇਹਨਾਂ ਦਾ ਆਪਸ ਦੇ ਵਿੱਚ ਗੱਡੀ ਦਾ ਕੋਈ ਉਧਰੋਂ ਉਧਰੀ ਛੋਟਾ ਜਿਹਾ ਐਕਸੀਡੈਂਟ ਹੋਇਆ, ਉੱਥੋਂ ਇਹ ਤੂ ਤੂ ਮੈਂ ਮੈਂ ਹੋਏ ਆ। ਉੱਥੋਂ ਤੂ ਤੂ ਮੈਂ ਮੈਂ ਹੋ ਗਏ ਜੀ, ਇਹ ਆਪਣੇ ਚਲੋ ਘਰਾਂ ਨੂੰ ਚਲੇ ਗਏ ਸਾਰੇ। ਉੱਥੇ ਕੋਈ 2-4 ਮਿੰਟ ਗਾਲੀ ਗਲੋਚ ਜਾਂ ਧੱਕਾ ਮੁੱਕੀ ਹੋਇਆ ਇਹਨਾਂ ਦਾ, ਬਸ ਇਸ ਤੋਂ ਬਾਅਦ ਕੋਈ ਹੋਰ ਗੱਲ ਨਹੀਂ। ਤੇ ਫਿਰ ਇਹਨਾਂ ਨੇ ਰਾਤ ਆਣ ਕੇ ਤੇ ਇੱਥੇ ਆਹ ਕਾਰਨਾਮੇ ਕੀਤੇ ਆ, ਗੋਲੀਆਂ ਮਾਰੀਆਂ ਸ਼ਰੇਆਮ ਆਣ ਕੇ।
ਕਿੰਨੇ ਘਰਾਂ ਤੇ ਹਮਲਾ ਕੀਤਾ?
ਦੋ ਘਰਾਂ ਤੇ ਜੀ।
ਤੇ ਕਿੰਨੇ ਕੁ?
ਨੇ ਮੇਰੇ ਘਰ ਤੇ ਆਣ ਕੇ, ਰਾਤ ਮੈਂ ਘਰੇ ਨਹੀਂ ਸੀ ਤੇ ਮੇਰੇ ਘਰ ਤੇ ਆਣ ਕੇ ਵੇਖੋ ਜੀ ਹਮਲਾ ਕੀਤਾ। ਤੇ ਇਸ ਹਮਲੇ ਤੋਂ ਬਾਅਦ ਮੇਰੇ ਤਾਇਆ ਜੀ ਦਾ ਲੜਕਾ ਬਾਹਰ ਅੱਡੇ ਤੇ, ਉਹਨਾਂ ਤੇ ਜਾ ਕੇ ਘਰ ਤੇ ਹਮਲਾ ਕੀਤਾ। ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਡੀ ਸੁਣਵਾਈ ਕੀਤੀ ਜਾਵੇ ਤੇ ਇਹਨਾਂ ਤੇ ਬਣਦੀ।